ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਮੈਂ ਫੇਰ ਵਿੱਚ ਦੀ ਦੋ ਕੁ ਦਿਨ ਨਾਮ ਲੈ ਕੇ ਬੋਲਣ ਲੱਗੀ ਤੀ, ਹੁਣ ਫੇਰ ਪੁੱਠੇ ਸਿੱਧੇ ਕੰਮ ਕਰਨ ਲੱਗ ਗਈ। ਆਹ ਆਪਣੇ ਤੜਕੇ ਮਾਮੇ ਨੇ ਵਿਚਾਰੇ ਨੇ ਪਰਦੇ ਸੈੱਟ ਕਰਤੇ ਤੇ ਮੈਂ ਮੰਜਾ ਕੱਢ ਕੇ ਲੈ ਕੇ ਗਈ, ਫੇਰ ਉਹੀ ਕੁਛ ਕਰਤਾ। ਟਾਈਮ ਵੱਜ ਗਏ ਜੀ 1:45। ਆਪਾਂ ਨੇ ਬਣਾਉਣਾ ਸਾਗ। ਸਾਗ ਧੋਤਾ ਪਿਆ ਆਪਣਾ। ਆਪਾਂ ਤੁਹਾਨੂੰ ਦਿਖਾਉਂਦੇ ਆਪਣਾ ਬੁਟੀਕ। ਮਾਮੇ ਨੇ ਆਉਣ ਸਾਰ ਰਾਤ ਪਹਿਲਾਂ ਸਾਰੀ ਇਹਦੀ ਸੈਟਿੰਗ ਕਰੀ। ਦੇਖੋ ਜੀ ਕਿਵੇਂ ਚਿਣਿਆ ਡੱਗੀ ਵਾਲੇ ਭਾਈਆਂ ਵਾਂਗੂ। ਇਹ ਲੱਗਦੀ ਹੈ ਹੁਣ ਦੁਕਾਨ। ਇਹ ਮਾੜਾ ਜਿਹਾ ਵੀ ਖਲਾਰਾ ਪਾ ਜਾਂਦੀ ਹਾਂ ਮੈਂ, ਉਹਦੀ ਆ ਕੇ ਫੇਰ ਲੱਗ ਜਾਂਦਾ। ਦੇਖੋ ਜੀ, ਅਸੀਂ ਇਹਨੂੰ ਕਹਿੰਦੇ ਹੁੰਦੇ ਉਰੇ ਰਹਿ ਜਾ ਕਰ, ਸਾਨੂੰ ਉਹ ਸਰਦੀ ਸਰਦੀ ਵਧੀਆ ਆਰਾਮਦਾਰੀ ਰਹਿੰਦੀ ਹੈ ਬਹੁਤ। ਲੈਸਾਂ ਵੀ ਚਿਣਤੀਆਂ, ਕਰਤਾ ਕੰਮ? ਲੈਸਾਂ ਵਾਲਾ ਝੋਲਾ ਪਾਤੀਆਂ। ਚਲੋ ਜੀ, ਮਾਮੇ ਦਾ ਮੈਨੂੰ ਸਹਾਰਾ ਬਹੁਤ। ਅੱਜ ਜਿਵੇਂ ਇਹ ਆਇਆ ਹੋਇਆ ਮੇਰਾ, ਮੈਂ ਫ੍ਰੀ ਹੋਈ ਫਿਰਦੀ ਹਾਂ। ਹਾਂ। ਅੱਜ ਲੱਗਦੀ ਹੈ ਦੁਕਾਨ ਦੁਕਾਨ ਆਪਣੀ। ਮਾਮੇ ਦੇ ਆਏ ਤੋਂ ਦੁਕਾਨ ਦੁਕਾਨ ਬਣੀ ਆ। ਲੈ ਹੁਣ ਸਾਗ ਧਰੀਏ। ਲੈ 2 ਵੱਜ ਗਏ, 1:45 ਹੋ ਗਏ। ਮੈਂ ਸਾਗ ਚੀਰਦੀ ਹਾਂ, ਤੂੰ 2 ਵਜੇ ਚਾਹ ਧਰ ਲਈ। ਨੈਬੀ ਵੀ ਝਾਕਦਾ ਹੋਊ ਵੀ ਚਾਹ ਚੂਹ ਦਾ ਨਾਂ ਹੀ ਨਹੀਂ ਲੈਂਦੇ। ਹੈ ਨੈਬੀ, ਕਿ ਟਾਈਮ ਨਹੀਂ ਹੋਇਆ ਹਜੇ? 2 ਵਜੇ ਧਰਦੀ ਹੈ? ਹਜੇ ਤਾਂ 1:45 ਹੋਏ ਨੇ। ਕਰਦਾ ਨੈਬੀ, ਨੈਬੀ ਨੂੰ ਤਾਂ ਸੋਚ ਲੱਗ ਜਾਂਦੀ ਹੈ। ਖਿੱਚਤਾ ਨਾ ਵੀ ਰੇਤਾ ਜਾ। ਇੱਟਾਂ ਕਿੰਨੀਆਂ ਕੁ ਰਹਿ ਗਈਆਂ? ਮੁੱਕਦੀਆਂ ਨਹੀਂ? ਸਰਜੂ ਇਹਨਾਂ ਨਾਲ? ਆਹ ਕੰਧ ਨੂੰ ਵੀ ਸਰਜੂ। ਤੁਸੀਂ ਤਾਂ ਘੱਟ ਹੀ ਲਿਖਾ ਕੇ ਗਏ ਤੇ ਅਸੀਂ ਤਾਂ ਫਿਰ ਵੀ ਵੱਧ ਮੰਗਾ ਲਈਆਂ ਦੀਆਂ।
ਮੇਰੀ ਮਿਸਤਰੀਆਂ ਨੇ ਜਾਨ ਖਾ ਲਈ ਸੀ। ਮੈਂ ਫੇਰ ਫੋਨ ਕੰਮ ਸੀ ਤੇ ਲੈ ਕਰਾਂ।
ਹੈਂ? ਉਹ ਤਾਂ ਫਿਰ ਉਹ ਤੀ ਨਾ, ਉਹ ਮੂਹਰੋਂ ਵੀ 5 ਇੰਚੀ ਤੀ, ਤੁਸੀਂ ਇਹਦੇ ਮੂਹਰੇ ਵੀ 9 ਕਰਤੀ। ਮੂਹਰੇ 9 ਕਰਨ ਦਾ ਕੀ ਫਾਇਦਾ ਸੀ? ਹੈਂ?
ਜੇ ਤਾਂ ਸਾਈਡ ਤੇ ਹੁੰਦਾ ਫਿਰ ਤਾਂ ਠੀਕ ਸੀ, ਫਿਰ ਤਾਂ 4 ਕਰ ਦਾਂਗੇ।
ਹਾਂ।
ਇਹਦੇ ਮੂਹਰਲੇ ਪਾਸੇ ਲੈਂਟਰ ਹੋਰ ਪਊ, ਫਿਰ 4 ਇੰਚੀ ਉਹਦਾ ਚੜਾਊਗਾ ਉੱਪਰ।
ਅੱਛਾ।
ਨਹੀਂ, ਮੂਹਰੇ ਵੱਧ ਦਾ ਕੱਢਣਾ।
ਹਾਂ, ਮੂਹਰੇ ਮਸ਼ੀਨ ਵਾਲਾ ਪਊਗਾ ਜੀ। ਉਹਦਾ ਲੈਂਟਰ ਦਾ ਚੜਾਊਗਾ।
ਬਸ ਹੁਣ ਇੱਧਰ ਫਿਰ ਇੱਕ ਉਰੇ ਉਹ ਲਾਉਂਗੇ ਤੁਸੀਂ?
ਹਾਂ, ਇੱਕ ਇੱਥੇ ਕਾਲਾ ਲੱਗੂ।
ਉਹ ਲੱਗ ਜੂ ਕੌਲਾ ਤੇ ਉਧਰ ਉਹ ਹੋ ਜੂ।
ਹਾਂ, ਇਹਦੇ ਨਾਲ ਉਸ ਨੂੰ
ਬਸ ਹਾਂ, ਇਹਦੇ ਬਰੋਬਰ ਹੀ ਰੱਖਾਂਗੇ।
ਹਾਂ।
ਰਾਤ ਬਦਮਾ ਘਟਣੀ ਦੀ ਚੀਜ਼ ਵੀ ਗੁੜੀ ਲੱਗਦੀ ਆ।
ਮੈਂ ਚੀਰਾਂ ਸਾਗ ਹੈ ਕਿ ਚੀਰਨਾ?
ਬੋਰੀ ਕਿੱਥੇ?
ਚੀਰ ਫਿਰ।
ਬੋਰੀ।
ਮੈਂ ਤਾਂ ਉਦਾਂ ਹੀ ਉਡੀਕਦੀ, ਮੈਂ ਹੁਣ ਜਿੱਦੇ ਮਾਮਾ ਆਇਆ ਉਦੋਂ ਹੀ ਸਾਗ ਪਿਆ। ਕੱਲਿਆਂ ਦਾ ਸਾਗ ਦਾ ਫਿਰ ਬਾਹਲਾ ਵੱਡਾ ਲੱਗ ਜਾਂਦਾ।
ਲਿਆ ਪਾਣੀ ਵੀ ਆ, ਬੱਠਲ ਵਾਲਾ ਪਾਣੀ ਵੀ ਦੇ ਦੇਣਾ, ਡੋਲ ਦੇ ਤੂੰ।
ਮੈਂ ਡੋਲਦੀ ਆ, ਉੱਧਰ ਹੀ ਡੋਲ ਕੇ ਆਉਂਦੀ ਆ। ਇੱਥੇ ਤਾਂ ਨਾਲੀਆਂ ਨੂਲੀਆਂ ਬੰਦ ਕਰਤੀਆਂ ਇਹਨਾਂ ਨੇ ਸਾਰੀਆਂ।
ਬੋਰੀ ਕਿੱਥੇ ਸਾਗ ਵਾਲੀ ਕਪਰਾਂ ਚ ਚੀਰ ਲਈਏ।
ਰਾਤ ਨੂੰ ਮਸ਼ੀਨ ਕਿਵੇਂ ਟਿਕੂਗੀ? ਮੈਂ ਆ ਗਈ। ਮੈਂ ਲਾ ਦਿੰਦੀ ਆ ਫਿਰ। ਮਾੜਾ ਪਤੀਲਾ ਪਾਣੀ ਦਾ ਪਾ ਕੇ ਧਰ ਦਾਂ, ਇਹਨੂੰ ਪਾਣੀ ਧਰ ਦੇ। ਓਹੋ, ਖਾਲੀ ਦੇ। ਟੋਕਰਾ ਪੁੱਠੇ ਪਾਸੇ ਆ ਗਿਆ ਨਾ।
ਹੈਂ।
ਮੈਂ ਇੱਧਰ ਧਰ ਕੇ ਲਾ ਦਿੰਦੀ ਹਾਂ। ਮੋਟੀ ਲੱਕੜ ਲਾ ਦਾਂਗੇ ਥੱਲੇ ਨੂੰ। ਬੱਚੇ ਨਹੀਂ ਲਾਉਂਦੇ। ਓਹੋ।
ਬਸ ਬੱਤ ਬੱਤ ਜੇ ਦੀ ਰੁੱਗ ਲਾਈ ਚੱਲੀ ਆ ਦੇ, ਸੋਹਣਾ ਚੀਰਿਆ ਜਾਂਦਾ।
ਓਕੇ ਜੀ। ਪਾਲਕ ਨਾਲ ਨਾਲ ਹੀ ਧਰ ਲਾ, ਗਿੱਲਾ ਫਿਰ ਕੱਲਾ ਪਾਲਕ ਚੀਰਿਆ ਨਹੀਂ ਜਾਣਾ।
ਕਿੱਥੇ?
ਮੈਂ ਧਰ ਦੂੰ।
ਚੁੱਲ੍ਹੇ ਤੇ ਨਹੀਂ ਕਰਨੀ।
ਕੋਈ ਨਾ, ਤਾਂ ਇੱਕ ਪਾਸੇ ਅੱਗ ਮੱਚੀ ਜਾਂਦੀ ਹੈ।
ਹਾਂ।
ਹੁਣ ਤੂੰ ਕਰੇ ਹੀ ਬੁਰਸੁੱਤਾ ਹੋਇਆ ਕੰਮ ਤੇਰਾ ਸਾਰਾ। ਚੱਲ ਬਸ, ਚੱਲ ਚੱਲ। ਤੂੰ ਆ ਬੋਰੀ ਵੀ ਲੰਬੀ ਕਰਨੀ ਸੀ, ਉਧਰੋਂ ਸਾਗ ਐ ਹੋਈ ਜਾਂਦਾ, ਐ ਹੋਈ ਜਾਂਦਾ।
ਲੈ ਆਈ ਆਈ ਕਰ।
ਚੱਲ।
ਇਧਰ ਨੂੰ ਮਾਹੋ ਕਰ, ਘੁਮਾ ਲਾ। ਲੈ ਇਹਨੂੰ ਐਂ ਕਰ।
ਬਸ ਐਂ ਚੱਲੂ। ਮੈਂ ਕਿੱਧਰ ਨੂੰ, ਮੈਂ ਤਾਂ ਇੱਥੇ ਹੀ ਰਹਿਣਾ ਹੈ।
ਆਓ ਉਧਰ ਨੂੰ ਹੋ ਜਾ।
ਤਾਂ ਬਸ ਬਸ, ਇੱਥੇ ਚੀਰ ਲੈ।
ਘੱਟ ਰੋਕਦਾ।
ਰੁੱਗ ਕਿਹੜਾ?
ਪਾਣੀ।
ਮੇਥੇ ਨੇ ਤਾਂ। ਹੁਣ ਇਹ ਹੌਲੀ ਹੌਲੀ ਰਿੱਝੀ ਜਾਊ ਬਾਕੀ। ਮੈਂ ਚਾਹ ਪੀ ਕੇ ਜਿਹੜੇ ਦੋ ਕੁ ਕੱਪੜੇ ਨੇ ਉਹ ਧੋ ਲੂੰ ਫਿਰ। ਕੱਲ੍ਹ ਨੂੰ ਸੂਟ ਪਤਾ ਨਹੀਂ ਕਰਦਾ ਫੇਰ ਨਹੀਂ ਧੋ ਕੇ। ਆਪਣਾ ਸਮਾਨ ਹਰਾ ਹੋ ਗਿਆ?
ਹਾਂ।
ਧਨੀਆ ਬੀਜਿਆ ਸੀ ਜਿਹੜਾ?
ਧਨੀਆ ਵੀ ਥੋੜਾ ਜਿਹਾ ਬੀਜਿਆ ਸੀ, ਬਾਕੀ ਪਾਣੀ ਨਹੀਂ ਲਾਇਆ ਤਾਂ।
ਚਲ।
ਬੀਜਿਆ ਤਾਂ ਥੋੜਾ।
ਪਾਣੀ ਦੀ ਸੰਨ ਤਾਂ ਮਰਵਾ
ਉਹ ਰੋਜ਼ ਖੇਤ ਜਾ ਕੇ ਯਾਦ ਆ ਜਾਂਦਾ ਵੀ ਧਨੀਆ ਲਿਆਉਣਾ ਆਪਾਂ।
ਇਹਦਾ ਪਹਿਲਾਂ ਮੈਸੇਜ ਲਾਤਾ ਸੀ ਵੀ 2 ਵਜੇ ਚਾਹ ਧਰ ਦਿਓ। ਥੋੜਾ ਹੀ ਮਿਲਿਆ ਸਾਗ ਆ ਜੀ, ਐਂ ਜੇ ਹੋਰ ਵਜਾ ਹੋਰ ਮਿਲਿਆ ਨਹੀਂ।
ਸਭ ਤੋਂ ਰੰਗ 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 ਪੱਕਾ
ਪੱਕਿਆ ਪਿਆ ਇੱਕ ਤਾਂ।
ਔਰ ਕਿਸੇ ਦੀ ਪੱਕ ਵੀ ਨਹੀਂ ਸਾਗ।
ਆ ਦਿਆ ਮਿਸਰੇ ਕੇ ਪਹਿਲਾਂ ਇੰਨਾ ਵਧੀਆ ਸੀ, ਹੁਣ ਉਹ ਪੱਕਿਆ ਪਿਆ ਜੇ ਦੂਜਾ ਹਜੇ ਹੋਇਆ ਨਹੀਂ। ਬੰਦਾ ਇਹਦੀ ਮਾਂ ਪਤੀਲਾ ਭਰ ਕੇ ਕਰ ਦੂ। ਵਿੱਚ ਦੀ ਇੱਕ ਅੱਧਾ ਡੰਗ ਦਾਲ ਕਰੀ ਜਾਂਦੀ ਆ।
ਹਵਾ ਪਈ।
ਉਹ ਧੋਤੀ ਸਾਗ ਚੀਰਨਾ। ਇਹਨੂੰ ਧੋ ਲਈਏ। ਖੁਰਲੀ 'ਚ ਝਾੜ ਦੇ ਨੂੰ ਮਾੜਾ ਜਿਹਾ ਇਹਨੂੰ ਰਿੱਝਣ ਲੱਗ ਜਾਂਦੇ, ਫਿਰ ਇਹ 'ਚ ਲੂਣ ਮਿਰਚ ਪਾ ਦਾਂ।
ਦੂਜੀਆਂ ਵਿੱਚ ਨਾ ਲੈ ਲਾ।
ਕਿਹੜੀਆਂ?
ਸਾਬਤੀ ਮਿਰਚਾਂ ਵਿੱਚ ਹੈਗੀ।
ਹੈਗੀਆਂ ਨੇ, ਹੈਗੀਆਂ ਨੇ। ਕੁਛ ਆਹ ਹਰੀਆਂ ਪਾ ਦਾਂਗੇ। ਇਹ ਮੈਂ ਚਾਰ ਕੁ ਤੜਕੇ ਤਾਂ ਹੀ ਰੱਖੇ ਨੇ, ਮੈਂ ਸਾਗ 'ਚ ਪਾ ਦਾਂਗੇ।
ਚਲੋ ਜੀ, 3:45 ਹੋ ਗਏ, ਸਾਗ ਆਪਣਾ ਰਿੱਝੀ ਜਾਂਦਾ। ਦੇਖੋ ਜੀ, ਪੂਰਾ ਰਿੱਝ ਰਿਹਾ, ਬਸ ਰਿੱਝਿਆਂ ਵਰਗਾ ਹੀ ਹੋ ਗਿਆ। ਕਿਉਂ ਇਹ 2 ਵਜੇ, 1:45 ਹੀ ਧਰਤਾ ਤੀ ਆਪਾਂ ਨੇ। ਹੁਣ ਬਸ ਥੋੜ੍ਹੀ ਥੋੜ੍ਹੀ ਅੱਗ ਮਚਾਈ ਜਾਵਾਂਗੇ। ਲਸਣ ਪਾਤਾ ਇਹਦੇ ਵਿੱਚ ਚੀਰ ਕੇ, ਹਰੀਆਂ ਮਿਰਚਾਂ, ਆਦਾ, ਪਿਆਜ਼ ਦਾ ਆਪਾਂ ਤੜਕਾ ਫੇਰ ਲਾਵਾਂਗੇ ਘੋਟ ਕੇ। ਤੇ ਇਹਦੇ ਮੈਂ ਹੁਣ ਪਾਣੀ ਪਾਇਆ ਗਰਮ ਕਰਕੇ, ਹੀ ਤੜਕਣੀ ਦੇ ਉੱਪਰ ਧਰਤਾ ਸੀ। ਹਜੇ ਇਹ 'ਚ ਹੋਰ ਪਾ ਦਿੰਦੇ ਆ ਪਾਣੀ ਥੋੜ੍ਹਾ ਜਿਹਾ, ਇਹ 'ਚ ਪਾਣੀ ਪਾਉਂਦੇ ਆ ਹੋਰ ਆਪਾਂ ਤੜਕਣੀ ਤੇ, ਹੋਰ ਪਾਣੀ ਗਰਮ ਹੋ ਜਾਊਗਾ ਨਾਲੇ ਇਸੇ ਭਾਫ ਨਾਲ ਹੀ। ਚਲੋ ਜੀ, ਇੱਧਰ ਭਾਂਡਿਆਂ ਦਾ ਬਾਜ਼ਾਰ, ਮਿਸਤਰੀਆਂ ਨੇ ਰੋਟੀ ਖਾ ਲਈ, 3:45 ਹੋ ਗਏ, ਪਾਣੀ ਗਰਮ ਹੋ ਗਿਆ। ਹੁਣ ਮੈਂ ਕੱਪੜੇ ਲਾਏ ਤੇ ਥੋੜ੍ਹੇ ਜਿਹੇ ਨੇ ਤੈਹਾਂ ਮਾਰਨ ਵਾਲੀਆਂ ਨੇ। ਤੇ ਇਸ ਤੋਂ ਬਾਅਦ ਪਿੰਦਰ ਸਿੰਘ ਆ ਗਿਆ ਸਕੂਲੋਂ, 3:45 ਹੋ ਗਏ। ਹੁਣ ਟਿਊਸ਼ਨ ਤੋਂ ਛੁੱਟੀਆਂ ਬਸ ਬਾਊ ਜੀ। ਚੱਲ ਹੁਣ ਐਂ ਕਰ ਫਿਰ, ਚਾਹ ਪੀ ਕੇ ਨਾ ਤੂੰ, ਉਹ ਕੰਮ ਤਾਂ ਹੋ ਹੀ ਜਾਂਦਾ, ਨਾਲੇ ਤਾਂ ਲੇਟੀ ਦੀ ਬੋਰੀ ਚੱਕ ਲਿਆ, ਕਾਇ ਦਿਨ ਹੋ ਗਏ ਪਿਆਂ ਨੂੰ, ਨਾਲੇ ਦਾਣੇ ਦੀ ਧਰਿਆ, ਭੈਂਸਾਂ ਦਾ ਦਾਣਾ ਮੁੱਕ ਗਿਆ। ਆਹ ਕੰਮ ਕਰ ਲੈ ਤੂੰ, ਠੀਕ ਆ? ਵੀ ਤੇ ਬਿਸਕੁਟ ਦੋਨੇ ਤਿੰਨੇ ਡੱਬੀਆਂ ਤੇਰੇ ਕੰਮ ਆਈਆਂ ਨੇ। ਦੋ ਤੀ ਕਿ ਓਰੀਓ? ਆਹੋ, ਪਤਾ ਨਹੀਂ। ਚਲੋ ਜੀ, ਦੇਖੋ 3:45 ਹੋ ਗਏ, ਧੁੰਦਲਾ ਦਿਖ ਰਿਹਾ ਟਾਈਮ ਪਿੱਛੇ ਤਾਂ। ਹੁਣ ਮੈਂ ਉਹ ਕੱਪੜਿਆਂ ਦੀਆਂ ਤੈਹਾਂ ਮਾਰਦਾ ਤੇ ਵੀਡੀਓ ਐਡੀਟਿੰਗ ਕਰ ਲਈ ਆਪਾਂ, ਤੇ ਆਪਣੇ ਪੈੜਾਂ ਬੰਨ੍ਹਣ ਲੱਗ ਗਏ ਮਿਸਤਰੀ, ਉਧਰੋਂ ਕੰਧ ਲੱਗ ਗਈ ਸਾਰੀ। ਕੱਲ੍ਹ ਨੂੰ ਮਿਲਦੇ ਆ ਨਵੀਂ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।